ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਦੀ ਤਬੀਅਤ ਵਿਗੜੀ ਹੈ, ਸਿਹਤ ਵਿਗੜੀ ਹੈ, ਜਿਸ ਕਰਕੇ ਉਹਨਾਂ ਨੂੰ ਤੁਰੰਤ ਹੀ ਮੁਹਾਲੀ ਦੇ ਫੋਰਟਿਸ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਛਾਤੀ ਵਿੱਚ ਦਰਦ ਕਾਰਨ ਫੋਰਟਿਸ ਲਿਆਂਦਾ ਗਿਆ ਹੈ। ਡਾਕਟਰਾਂ ਦੀ ਟੀਮ ਵੱਲੋਂ ਇਹ ਚੈੱਕਅਪ ਕੀਤਾ ਜਾ ਰਿਹਾ ਹੈ। ਦਰਅਸਲ ਸੁਨੀਲ ਜਾਖੜ ਦੀ ਛਾਤੀ ਦੇ ਵਿੱਚ ਹਲਕਾ ਦਰਦ ਉੱਠਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਤੁਰੰਤ ਹੀ ਮੁਹਾਲੀ ਦੇ ਫੋਰਟਿਸ ਹਸਪਤਾਲ ਲੈ ਕੇ ਜਾਇਆ ਗਿਆ ਹੈ। ਹਾਲਾਂਕਿ ਤਮਾਮ ਆਗੂਆਂ ਦਾ ਕਹਿਣਾ ਹੈ ਕਿ ਸੁਨੀਲ ਜਾਖੜ ਠੀਕ ਨੇ, ਹਲਕਾ ਦਰਦ, ਹਲਕਾ ਪੇਨ ਉਹਨਾਂ ਦੀ ਛਾਤੀ ਦੇ ਵਿੱਚੋਂ ਨਿਕਲਿਆ ਸੀ, ਜਿਸ ਕਰਕੇ ਉਹਨਾਂ ਨੂੰ ਹਸਪਤਾਲ ਲੈ ਕੇ ਗਏ ਹਨ। ਤਾਂ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਦੀ ਸਿਹਤ ਹਲਕੀ ਵਿਗੜੀ ਹੈ, ਮੁਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਛਾਤੀ ਦੇ ਵਿੱਚ ਹਲਕਾ ਦਰਦ ਉੱਭਰਨ ਕਰਕੇ ਉਹਨਾਂ ਨੂੰ ਤੁਰੰਤ ਫੋਰਟਿਸ ਹਸਪਤਾਲ ਲੈ ਕੇ ਜਾਇਆ ਗਿਆ ਹੈ। ਡਾਕਟਰਾਂ ਦੀ ਟੀਮ ਵੱਲੋਂ ਉਹਨਾਂ ਦਾ ਚੈੱਕਅਪ ਕੀਤਾ ਜਾ ਰਿਹਾ ਹੈ। ਮਨਜੋਤ ਬਣੇ ਹੋਏ ਨੇ ਸਾਡੇ ਨਾਲ, ਉਹਨਾਂ ਦਾ ਰੁਖ ਕਰ ਲੈਂਦੇ ਹਾਂ। ਮਨਜੋਤ, ਜਾਣਨਾ ਚਾਹਾਂਗੇ ਸਭ ਤੋਂ ਪਹਿਲਾਂ ਸੁਨੀਲ ਜਾਖੜ ਦੀ ਸਿਹਤ ਬਾਰੇ।
ਆ ਦੇਖੋ, ਜਿਸ ਤਰੀਕੇ ਦੇ ਨਾਲ ਦੇਖ ਲਈ ਤਾਂ ਠੰਡ ਦੇ ਮੌਸਮ ਕਰਕੇ ਵੀ ਲਾਇਆ ਜਾ ਸਕਦਾ, ਪਰ ਜਦੋਂ ਗੱਲਬਾਤ ਹੋਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਹਾਲਾਤ ਫਿਲਹਾਲ ਤਾਂ ਠੀਕ ਹੈ, ਪਰ ਅਚਾਨਕ ਸਵੇਰੇ ਜਦੋਂ ਛਾਤੀ ਦਾ ਦਰਦ ਜਿਹੜਾ ਉੱਭਰਿਆ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਮੁਹਾਲੀ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਹਨਾਂ ਦਾ ਚੈੱਕਅਪ ਜਿਹੜਾ ਹੈ ਉਹ ਜਾਰੀ ਹੈ। ਤਾਂ ਕੁਝ ਸਮੇਂ ਤੱਕ ਚੈੱਕਅਪ ਤੋਂ ਬਾਅਦ ਉਹਨਾਂ ਨੂੰ ਘਰ ਦੇ ਲਈ ਰਵਾਨਾ ਕੀਤਾ ਜਾਵੇਗਾ। ਪਰ ਹਾਲਾਂਕਿ ਇੱਕਦਮ ਜਾਂ ਕਹਿ ਲਈਏ ਵੀ ਉਮਰ ਦੇ ਤਕਾਜ਼ੇ ਕਰਕੇ ਵੀ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਰੈਗੂਲਰ ਚੈੱਕਅਪ ਦੀ ਜਿਹੜੀ ਜ਼ਰੂਰਤ ਹੁੰਦੀ ਹੈ, ਤਾਂ ਉਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਹੁਣ ਜਿਹੜੇ ਪੰਜਾਬ ਦੇ bjp ਦੇ ਪ੍ਰਧਾਨ ਨੇ ਸੁਨੀਲ ਜਾਖੜ ਹੋਰੀ, ਉਹਨਾਂ ਨੂੰ ਮੁਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਔਰ ਕੁਝ ਹੀ ਸਮੇਂ ਤੱਕ ਬਾਕੀ ਚੈੱਕਅਪ ਦੇ ਲਈ ਰੈਗੂਲਰ ਚੈੱਕਅਪ ਤੋਂ ਬਾਅਦ ਉਹਨਾਂ ਨੂੰ ਘਰ ਦੇ ਲਈ ਰਵਾਨਾ ਕਰ ਦਿੱਤਾ ਜਾਣਾ ਹੈ। ਜੀ
ਮਨਜੋਤ, ਹਾਲਾਂਕਿ ਅਗਰ ਬਾਕੀ ਸਿਆਸਤਦਾਨਾਂ ਦੇ ਨਾਲ ਕੰਪੇਅਰ ਕਰੀਏ ਤਾਂ ਸੁਨੀਲ ਜਾਖੜ ਦੀ ਫਿਜ਼ੀਕ ਵੱਲ ਧਿਆਨ ਦਈਏ ਤਾਂ ਬਹੁਤ ਫਿਟਨੈਸ ਫਰੀਕ ਵੀ ਸੁਨੀਲ ਜਾਖੜ ਹਮੇਸ਼ਾ ਦਿਖਦੇ ਨੇ, ਜਿਵੇਂ ਵਾਕ ਕਰਦੇ ਨੇ, ਜਿਵੇਂ ਆਪਣੀ ਸਿਹਤ ਦਾ ਧਿਆਨ ਰੱਖਦੇ ਨੇ। ਹਾਲਾਂਕਿ ਜਿਹੜੀ ਦਰਦ ਦੀ ਗੱਲ ਕਹੀ ਜਾ ਰਹੀ ਹੈ, ਇਹ ਕੋਈ ਆਮ ਜਿਹੀ ਦਰਦ ਸੀ ਜਾਂ ਫਿਰ ਕੋਈ ਹੋਰ ਕਾਰਨ ਵੀ ਹੋ ਸਕਦੇ ਨੇ, ਕੋਈ ਕੋਲੇਸਟ੍ਰੋਲ ਦਾ ਕਾਰਨ, ਕੋਈ ਹੋਰ ਦਿਲ ਦੀ ਸਮੱਸਿਆ ਦਾ ਕਾਰਨ?
ਦੇਖੋ ਕਾਵੀ, ਇਸ ਬਾਬਤ ਅਜੇ ਕੁਝ ਵੀ ਜਿਹੜਾ ਸਪਸ਼ਟ ਨਹੀਂ ਕੀਤਾ ਗਿਆ, ਕਿਉਂਕਿ ਜ਼ਾਹਰ ਜਿਹੀ ਗੱਲ ਹੈ ਕਿ ਜਿਵੇਂ ਲਗਾਤਾਰ ਹੀ ਅਸੀਂ ਦੇਖਦੇ ਹਾਂ ਵੀ ਜਿਵੇਂ ਐਜੂਕੇਸ਼ਨ ਦੇ ਤੌਰ ਦੇ ਉੱਪਰ ਜਾਂ ਸਰੀਰਕ ਤੌਰ ਦੇ ਉੱਪਰ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਫਿਲਹਾਲ ਫਿੱਟ ਨਜ਼ਰ ਆਉਂਦੇ ਨੇ, ਤਾਂ ਉਸੇ ਤਰੀਕੇ ਦੇ ਨਾਲ ਅੱਜ ਤਕਰੀਬਨ ਸਵੇਰੇ 5 ਵਜੇ ਦਾ ਸਮਾਂ ਜਿਹੜਾ ਦੱਸਿਆ ਗਿਆ ਕਿ ਉਸ ਸਮੇਂ ਜਿਹੜੀ ਚੈਸਟ ਪੇਨ ਹੋਈ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਪੰਚਕੂਲੇ ਦੇ ਹਸਪਤਾਲ ਲਿਜਾਂਦਾ ਗਿਆ, ਚੈੱਕਅਪ ਹੋਇਆ ਔਰ ਉਸ ਤੋਂ ਬਾਅਦ ਜਦੋਂ ਬਾਅਦ ਦਾ ਚੈੱਕਅਪ ਜਿਹੜਾ ਕਹਿ ਲਈਏ ਰੈਗੂਲਰ ਚੈੱਕਅਪ ਦੇ ਲਈ ਉਹਨਾਂ ਨੂੰ ਮੁਹਾਲੀ ਦੇ ਫੋਰਟਿਸ ਹਸਪਤਾਲ ਦੇ ਵਿਖੇ ਲਿਜਾਂਦਾ ਗਿਆ। ਔਰ ਲਗਾਤਾਰ ਜਿਹੜਾ ਬਾਕੀ ਚੀਜ਼ਾਂ ਦੇਖਿਆ ਜਾਣ ਤਾਂ ਉਸ ਦੇ ਲਈ ਕਿਤੇ ਨਾ ਕਿਤੇ ਅੱਜ ਪਹਿਲਾਂ ਸਵੇਰੇ ਉਹਨਾਂ ਨੇ ਪੰਜਾਬ ਦੇ ਰਾਜਪਾਲ ਨੂੰ bjp ਦੀ ਜਿਹੜੀ ਬਾਕੀ ਲੀਡਰਸ਼ਿਪ ਹੈ ਉਹਨਾਂ ਦੇ ਨਾਲ ਮਿਲਣ ਦੇ ਲਈ ਪਹੁੰਚਣਾ ਸੀਗਾ, ਪਰ ਤੜਕਸਾਰ ਹੀ ਜਦੋਂ ਸਰੀਰ ਜਿਹੜਾ ਹੈ ਉਹ ਤਬੀਅਤ ਠੀਕ ਨਹੀਂ ਲੱਗੀ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਪੰਚਕੂਲੇ ਵੀ ਲਿਜਾਂਦਾ ਗਿਆ, ਤਾਂ ਪੰਚਕੂਲੇ ਵੀ ਕੁਝ ਸਮਾਂ ਚੈੱਕਅਪ ਕਰਾਇਆ, ਜਿਸ ਤੋਂ ਬਾਅਦ ਮੁਹਾਲੀ ਜਿਹੜੀ ਜ਼ਿਆਦਾ ਜਿਹੜਾ ਟ੍ਰੀਟਮੈਂਟ ਕਹਿ ਲਈਏ ਜਾਂ ਫਿਰ ਉਸੇ ਲਈ ਇਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਪਰ ਚੈੱਕਅਪ ਤੋਂ ਬਾਅਦ, ਜਿਵੇਂ ਰੈਗੂਲਰ ਚੈੱਕਅਪ ਦੇ ਤੌਰ ਦੇ ਉੱਪਰ ਦੇਖੀਏ ਤਾਂ ਪਹਿਲਾਂ ਵੀ ਕਈ ਵਾਰ ਅਜਿਹਾ ਹੋ ਚੁੱਕਾ ਹੈ। ਸੋ ਅੱਜ ਦਰਦ ਕਰਕੇ ਉਹਨਾਂ ਨੂੰ ਇੱਥੇ ਲਿਆਂਦਾ ਗਿਆ, ਪਰ ਹੁਣ ਕੁਝ ਸਮੇਂ ਤੱਕ ਜਿਹੜਾ ਰੈਗੂਲਰ ਚੈੱਕਅਪ ਤੋਂ ਬਾਅਦ ਰਿਪੋਰਟਾਂ ਕੀ ਆਉਂਦੀਆਂ ਨੇ, ਉਹ ਜਿਹੜਾ ਉਹ ਬਾਅਦ ਦਾ ਜਿਹੜੀ ਤਸਵੀਰ ਨਿਕਲ ਕੇ ਸਾਹਮਣੇ ਆਵੇਗੀ। ਪਰ ਹੁਣ ਚੈੱਕਅਪ ਤੋਂ ਬਾਅਦ ਉਹਨਾਂ ਨੂੰ ਘਰ ਦੇ ਲਈ ਰਵਾਨਾ ਕਰ ਦਿੱਤਾ ਜਾਣਾ ਹੈ। ਜੀ।
ਠੀਕ ਹੈ, ਸ਼ੁਕਰੀਆ ਮਨਜੋਤ ਇਸ ਤਮਾਮ ਜਾਣਕਾਰੀ ਲਈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਸੁਨੀਲ ਜਾਖੜ ਦੇ ਛਾਤੀ ਦੇ ਵਿੱਚ ਹਲਕਾ ਦਰਦ ਤਾਂ ਨਿਕਲਿਆ ਸੀ, ਤਾਂ ਉਹਨਾਂ ਨੂੰ ਫੌਰਨ ਪੰਚਕੂਲਾ ਦੇ ਹਸਪਤਾਲ ਲੈ ਕੇ ਜਾਇਆ ਗਿਆ। ਫਿਰ ਬਾਅਦ ਵਿੱਚ ਜਿਵੇਂ ਇੱਕ ਰੈਗੂਲਰ ਚੈੱਕਅਪ ਕਰਵਾਉਣੇ ਬਹੁਤ ਜ਼ਰੂਰੀ ਹੁੰਦੇ ਨੇ, ਤਾਂ ਉਹਨਾਂ ਚੈੱਕਅਪਸ ਦੇ ਲਈ ਉਹ ਫੋਰਟਿਸ ਹਸਪਤਾਲ ਗਏ ਨੇ। ਹਾਲਾਂਕਿ ਹੋਰ ਕੀ ਜਾਣਕਾਰੀ ਹੈ, ਅਜੇ ਕੋਈ ਸਪਸ਼ਟਤਾ ਨਹੀਂ ਕੀਤਾ ਗਿਆ, ਪਰ ਇਹ ਜ਼ਰੂਰ ਦੱਸਿਆ ਗਿਆ ਹੈ ਕਿ ਸਵੇਰੇ ਕਰੀਬ 5 ਵਜੇ ਛਾਤੀ ਦੇ ਵਿੱਚ ਹਲਕਾ ਦਰਦ ਉੱਭਰਿਆ ਤਾਂ ਉਹਨਾਂ ਨੂੰ ਫੌਰਨ ਹਸਪਤਾਲ ਲੈ ਕੇ ਜਾਇਆ ਗਿਆ ਸੀ, ਪਰ ਫਿਲਹਾਲ ਉਹਨਾਂ ਦੀ ਹਾਲਤ ਠੀਕ ਹੈ।